Punjab Aala Podcast ਦੇ ਉੱਪਰ ਤੁਹਾਡਾ ਸਵਾਗਤ ਹੈ। ਇੱਕ ਹੋਰ ਅਹਿਮ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਇਹ ਅਹਿਮ ਜਾਣਕਾਰੀ ਜਿਹੜੀ ਹੈਗੀ ਹੈ ਕਿਸਾਨ ਭਰਾਵੋ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ, ਕਿ ਸਾਡੇ ਕਿਸਾਨ ਭਰਾ ਜਿਹੜੇ, ਸਾਡੇ ਖਾਸ ਕਰਕੇ ਨੌਜਵਾਨ ਕਿਸਾਨ ਭਰਾ ਜਿਹੜੇ, ਉਹ ਕਿਵੇਂ ਡੇਅਰੀ ਦੇ ਕਿੱਤੇ ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਆ ਤੇ ਸਾਡਾ ਪੰਜਾਬ ਦਾ ਜਿਹੜਾ ਪੰਜਾਬ ਡੇਅਰੀ ਵਿਕਾਸ ਅਤੇ ਡੇਅਰੀ ਵਿਕਾਸ ਵਿਭਾਗ ਪੰਜਾਬ ਹੈ, ਕਿਵੇਂ ਉਹ ਸਾਡੇ ਨੌਜਵਾਨ ਕਿਸਾਨ ਭਰਾਵਾਂ ਦੀ ਮਦਦ ਕਰ ਸਕਦਾ ਹੈ, ਜੇਕਰ ਉਹ ਡੇਅਰੀ ਦੇ ਕਿੱਤੇ ਦੇ ਨਾਲ ਜੁੜਨਾ ਚਾਹੁੰਦੇ ਆ, ਪਸ਼ੂ ਪਾਲਣ ਦੇ ਕਿੱਤੇ ਦੇ ਨਾਲ ਜੁੜਨਾ ਚਾਹੁੰਦੇ ਆ। ਇੱਥੇ ਸਾਡੇ ਕੋਲੇ ਡੇਅਰੀ ਵਿਕਾਸ ਇੰਸਪੈਕਟਰ ਸਰਦਾਰ ਗੁਰਲਾਲ ਸਿੰਘ ਜੀ ਸਾਡੇ ਨਾਲ ਹੈ। ਉਹਨਾਂ ਪਾਸੋਂ ਅਸੀਂ ਜਾਣਾਂਗੇ ਕਿ ਕਿਵੇਂ ਪੰਜਾਬ ਡੇਅਰੀ ਵਿਕਾਸ ਬੋਰਡ ਤੇ ਡੇਅਰੀ ਵਿਕਾਸ ਵਿਭਾਗ ਪੰਜਾਬ ਕਿਵੇਂ ਹੈਲਪ ਕਰ ਰਿਹਾ, ਸਹਾਇਤਾ ਕਰ ਰਿਹਾ ਸਾਡੇ ਨੌਜਵਾਨ ਕਿਸਾਨ ਭਰਾਵਾਂ ਦੀ ਕਿ ਉਹ ਡੇਅਰੀ ਦਾ ਕਿੱਤਾ ਵਧੀਆ ਤਰੀਕੇ ਦੇ ਨਾਲ ਚਲਾ ਸਕਣ। ਸਭ ਤੋਂ ਪਹਿਲਾਂ ਸਾਡੇ ਚੈਨਲ Punjab Aala Podcast ਦੇ ਉੱਪਰ ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। Welcome ਕਰਦੇ ਹਾਂ ਵੀ ਤੁਸੀਂ ਡੇਅਰੀ ਵਿਕਾਸ ਵਿਭਾਗ ਪੰਜਾਬ ਫਰੀਦਕੋਟ ਦੀ ਸਟਾਲ ਤੇ ਆਏ ਆ ਤੇ ਵਧੀਆ ਇਹ ਜਿਹੜੀ ਕੀ ਆ ਤੁਹਾਡੇ ਮਾਧਿਅਮ ਰਾਹੀਂ ਵਧੀਆ ਜਾਣਕਾਰੀ ਆ ਜਿਹੜੀ ਉਹ ਡੇਅਰੀ ਫਾਰਮਰਾਂ ਤੱਕ ਅਸੀਂ ਵੀ ਪਹੁੰਚਾਉਣਾ ਚਾਹੁੰਦੇ ਆ। ਤਾਂ ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿਹੜਾ ਡੇਅਰੀ ਵਿਕਾਸ ਵਿਭਾਗ ਪੰਜਾਬ ਅਤੇ ਪੰਜਾਬ ਡੇਅਰੀ ਵਿਕਾਸ ਬੋਰਡ, ਤਾਂ ਸਾਡੇ 9 ਟ੍ਰੇਨਿੰਗ ਸੈਂਟਰ ਸਾਡੇ ਪੰਜਾਬ ਦੇ ਵਿੱਚ ਹੈਗੇ ਨੇ। ਤਾਂ ਪੰਜਾਬ ਜ਼ਿਲ੍ਹੇ ਨਾਲ, ਪੰਜਾਬ ਸਟੇਟ ਨਾਲ ਸੰਬੰਧਿਤ ਜਿਹੜੇ ਡੇਅਰੀ ਫਾਰਮਰ ਆ, ਤਾਂ ਉਹ ਆਪਣੇ ਜ਼ਿਲ੍ਹੇ ਦੇ ਨਾਲ ਜਿਹੜੇ ਟ੍ਰੇਨਿੰਗ ਸੈਂਟਰ ਲੱਗਦੇ ਨੇ ਉਹਨਾਂ ਨੂੰ, ਤਾਂ ਉੱਥੇ ਉਹ ਜਿਹੜੇ ਕੀ ਆ ਟ੍ਰੇਨਿੰਗ ਕਰ ਸਕਦੇ ਆ। ਤਾਂ ਜਿਵੇਂ ਕਿ ਅੱਜ ਕਿਸਾਨ ਮੇਲਾ ਜਿਹੜਾ ਜ਼ਿਲ੍ਹਾ ਫਰੀਦਕੋਟ ਵਿੱਚ ਲੱਗ ਰਿਹਾ, ਤਾਂ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਜਿਹੜਾ ਦਫ਼ਤਰ ਆ, ਦਫ਼ਤਰ ਡਿਪਟੀ ਡਾਇਰੈਕਟਰ ਡੇਅਰੀ ਵਿਕਾਸ ਫਰੀਦਕੋਟ, ਤਾਂ ਸਾਡੇ ਡਿਪਟੀ ਡਾਇਰੈਕਟਰ ਸਰਦਾਰ ਨਿਰਵੈਰ ਸਿੰਘ ਬਰਾੜ ਦੀ ਰਹਿਨੁਮਾਈ ਹੇਠ ਅਸੀਂ ਜਿਹੜੀ ਕੀ ਅੱਜ ਸਟਾਲ ਆ ਇਸ ਮੇਲੇ ਵਿੱਚ ਲਾਈ ਆ। ਤਾਂ ਅਸੀਂ ਜਿਹੜੇ ਸਾਡੇ ਡੇਅਰੀ ਫਾਰਮਰ ਇੱਥੇ ਪਹੁੰਚ ਰਹੇ ਆ ਜੀ, ਤਾਂ ਉਹਨਾਂ ਨੂੰ ਟ੍ਰੇਨਿੰਗ ਸਿਖਲਾਈ ਬਾਰੇ ਦੱਸ ਰਹੇ ਆ ਵੀ ਇੱਕ ਤਾਂ ਜਿਹੜੀ ਸਾਡੀ 2 ਹਫ਼ਤੇ ਦੀ ਟ੍ਰੇਨਿੰਗ ਹੁੰਦੀ ਆ ਉਹਦੇ ਬਾਰੇ ਦੱਸ ਰਹੇ ਆ ਤੇ ਇੱਕ ਜਿਹੜੀ 4 ਹਫ਼ਤੇ ਦੀ ਟ੍ਰੇਨਿੰਗ ਹੁੰਦੀ ਆ ਉਹਦੇ ਬਾਰੇ ਦੱਸ ਰਹੇ ਆ ਵੀ ਸਭ ਤੋਂ ਪਹਿਲਾਂ ਡੇਅਰੀ ਫਾਰਮਰ ਆ ਸਾਡੇ ਨਾਲ ਜੁੜ ਕੇ ਉਹ 2 ਹਫ਼ਤੇ ਅਤੇ 4 ਹਫ਼ਤੇ ਦੀ ਜਿਹੜੀ ਟ੍ਰੇਨਿੰਗ ਪ੍ਰਾਪਤ ਕਰ ਸਕਦੇ ਆ। ਇਸ ਤੋਂ ਬਾਅਦ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਜਦੋਂ ਸਰਟੀਫਿਕੇਟ ਦਿੱਤਾ ਜਾਂਦਾ, ਤਾਂ ਉਹ ਆਪਣਾ 2 ਪਸ਼ੂਆਂ ਤੋਂ ਲੈ ਕੇ 20 ਪਸ਼ੂਆਂ ਤੱਕ ਕੇਸ ਆ ਜਿਹੜਾ ਮਹਿਕਮੇ ਰਾਹੀਂ ਸਪਾਂਸਰ ਕਰਾ ਸਕਦੇ ਆ। ਤਾਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਪਸ਼ੂ ਦੀ ਜਿਹੜੀ ਕੀਮਤ ਆ ਇਸ ਸਮੇਂ ਜਿਹੜੀ ਚੱਲ ਰਹੀ ਆ, ਉਹ 70,000 ਰੁਪਈਆ ਪ੍ਰਤੀ ਪਸ਼ੂ ਦੇ ਹਿਸਾਬ ਨਾਲ ਚੱਲ ਰਹੀ ਆ। ਮਤਲਬ 2 ਪਸ਼ੂਆਂ ਦਾ ਕੇਸ ਕਰਨਾ ਤਾਂ 1,40,000 ਤੱਕ ਦਾ ਜਿਹੜਾ ਕੇਸ ਅਸੀਂ ਬੈਂਕ ਨੂੰ ਭੇਜਦੇ ਆ। ਜੇ 10 ਪਸ਼ੂਆਂ ਦਾ ਕਰਨਾ, 7 ਲੱਖ ਤੱਕ ਦਾ ਕੇਸ ਅਸੀਂ ਬੈਂਕਾਂ ਨੂੰ ਭੇਜਦੇ ਆ। ਜੇ 20 ਪਸ਼ੂਆਂ ਦਾ ਕੇਸ ਟ੍ਰੇਨਿੰਗ ਕਰਨ ਤੋਂ ਬਾਅਦ ਸਪਾਂਸਰ ਕਰਾਉਣਾ ਤੇ ਅਸੀਂ 14 ਲੱਖ ਦਾ ਕੇਸ ਜਿਹੜਾ ਸਪਾਂਸਰ ਕਰਦੇ ਆ।
ਜੀ, ਤਾਂ ਡਾਕਟਰ ਸਾਹਿਬ, ਜਿਹੜਾ ਤੁਸੀਂ ਦੱਸਿਆ ਵੀ ਇਹ 15 ਕੁ ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਸਾਡੇ ਕਿਸਾਨ ਭਰਾ ਜਿਹੜੇ ਉਹਨੂੰ ਤੁਸੀਂ ਸਰਟੀਫਿਕੇਟ ਤੱਕ ਦੇ ਦਿੰਦੇ ਹੋ ਤੇ ਇੱਥੋਂ ਤੱਕ ਕਿ ਉਹਨਾਂ ਦੀ ਵਿੱਤੀ ਮਦਦ ਕਰਨ ਵਾਸਤੇ ਤੁਸੀਂ ਇਹ ਬੈਂਕ ਨੂੰ ਜਿਹੜਾ ਹੈਗਾ ਉਹ ਸਪਾਂਸਰ ਕਰ ਦਿੰਦੇ ਹੋ ਕੇਸ, ਚਾਹੇ ਉਹ ਕਿੰਨੇ ਵੀ ਪਸ਼ੂਆਂ ਤੱਕ ਹੈਗਾ, 20 ਪਸ਼ੂਆਂ ਤੱਕ ਹੈਗਾ, ਤਾਂ ਬੈਂਕ ਦੇ ਰਾਹੀਂ ਇਹਦੇ ਉੱਪਰ ਕੋਈ ਇਹੋ ਜਿਹੀ ਸਕੀਮ ਹੈ? ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਇਹੋ ਜਿਹੇ ਹੁੰਦੇ ਆ ਵੀ ਉਹ ਕਿੱਤਾ ਸ਼ੁਰੂ ਕਰਨਾ ਚਾਹੁੰਦੇ ਆ, ਪਰ ਪੈਸੇ ਵਣੀਓ ਕਿਤੇ ਨਾ ਕਿਤੇ ਪੋਜੀਸ਼ਨ ਟਾਈਟ ਹੁੰਦੀ ਹੈ। ਤਾਂ ਇਹ ਦੱਸੋ ਵੀ ਉਹਦੇ ਵਿੱਚ sabcidy ਦੀ ਕੀ ਆਪਸ਼ਨ ਹੈ, ਕੀ ਸਕੀਮ ਹੈ, ਵੀ ਮਹਿਕਮੇ ਵੱਲੋਂ ਉਹਨਾਂ ਨੂੰ ਕੋਈ ਛੋਟ ਪੈਸਿਆਂ ਦੇ ਵਿੱਚ ਮਿਲ ਜਾਂਦੀ ਹੈ ਜੀ?
ਹਾਂਜੀ, ਬਿਲਕੁਲ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਸਭ ਤੋਂ ਜਿਵੇਂ ਅਸੀਂ ਕੇਸ ਬੈਂਕ ਨੂੰ ਭੇਜ ਦਿੰਦੇ ਆ, ਜਦੋਂ ਬੈਂਕ ਕੇਸ ਸਪਾਂਸਰ ਕਰ ਦਿੰਦੀ ਆ ਤਾਂ ਡੇਅਰੀ ਵਿਕਾਸ ਵਿਭਾਗ ਵੱਲੋਂ ਜਿਹੜੇ ਪੰਜਾਬ ਦੇ ਡੇਅਰੀ ਫਾਰਮਰਾਂ ਨੂੰ ਵਿੱਤੀ ਸਹਾਇਤਾ ਦੇਣ ਦੇ ਲਈ sabcidy ਦਿੱਤੀ ਜਾਂਦੀ ਆ। ਤਾਂ ਇਹ ਜਨਰਲ ਕੈਟਾਗਰੀ ਨੂੰ 25% ਜਿਹੜੀ sabcidy ਦਿੱਤੀ ਜਾ ਰਹੀ ਹੈ ਜੀ ਅਤੇ SC category ਨੂੰ ਜਿਹੜੀ sabcidy ਦਿੱਤੀ ਜਾ ਰਹੀ ਆ ਉਹ 33% ਦਿੱਤੀ ਜਾ ਰਹੀ ਆ। ਮਤਲਬ ਜੇ ਇੱਕ ਪਸ਼ੂ ਦੀ ਕੀਮਤ 70,000 ਆ ਤਾਂ ਜਨਰਲ ਕੈਟਾਗਰੀ ਦੇ ਲਈ ਜਿਹੜੀ sabcidy ਆ ਉਹ 17,500 ਰੁਪਏ ਬਣ ਜਾਂਦੀ ਆ ਤੇ SC category ਦੇ ਲਈ sabcidy ਉਹ 23,000 ਰੁਪਈਆ ਜਿਹੜੀ ਬਣ ਜਾਂਦੀ ਆ, ਤਾਂ ਜੋ ਜਿਹੜਾ ਕੀ ਆ ਉਹ ਆਪਣਾ ਕੰਮ ਵੀ ਸ਼ੁਰੂ ਕਰ ਸਕਣ, ਚੰਗੀ ਨਸਲ ਦੇ ਪਸ਼ੂ ਖਰੀਦ ਸਕਣ। ਇਸ ਤੋਂ ਇਲਾਵਾ ਉਹਨਾਂ ਨੂੰ sabcidy ਦੇ ਕੇ, ਉਹਨਾਂ ਦੀ ਵਿੱਤੀ ਸਹਾਇਤਾ ਦੇ ਕੇ ਉਹਨਾਂ ਨੂੰ ਇੱਕ ਵਧੀਆ ਕਿੱਤੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜਾ ਕੀ ਆ ਸਵੈ ਰੁਜ਼ਗਾਰ ਆ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕੇ।
ਜੀ, ਤਾਂ ਡਾਕਟਰ ਸਾਹਿਬ, ਇਹ ਤਾਂ ਰਹੀ ਪਸ਼ੂ ਖਰੀਦਣ ਦੀ ਗੱਲ, ਤੇ ਜੇਕਰ ਕਿਸਾਨ ਭਰਾ ਨੇ ਕਈ ਵਾਰੀ ਸ਼ੈੱਡ ਵੀ ਪਾਉਣਾ ਹੁੰਦਾ ਜਾਂ ਹੋਰ ਆਪਾਂ ਕਹਿ ਲਈਏ ਵੀ ਬਹੁਤ ਸਾਰੇ ਜਿਹੜੇ ਸਾਡੇ ਡੇਅਰੀ ਪਾਲਣ ਦੇ ਕਿੱਤੇ ਦੇ ਨਾਲ ਜੁੜੇ ਹੋਏ ਕੰਮਕਾਰ ਹੈ ਉਹ, ਜਾਂ ਕੋਈ ਸਾਜੋ ਸਮਾਨ ਖਰੀਦਣਾ ਹੁੰਦਾ, ਤਾਂ ਡਾਕਟਰ ਸਾਹਿਬ ਕੀ ਅਜਿਹੇ ਰੂਪ ਦੇ ਵਿੱਚ ਜੇ ਵਿੱਤੀ ਸਹਾਇਤਾ ਦੀ ਲੋੜ ਪਵੇ, ਕੀ ਅਜਿਹੀ ਵਿੱਤੀ ਸਹਾਇਤਾ ਵੀ ਦਿੱਤੀ ਜਾਂਦੀ ਹੈ?
ਬਿਲਕੁਲ ਜੀ, ਬਿਲਕੁਲ। ਤਾਂ ਜਦੋਂ ਟ੍ਰੇਨਿੰਗ ਡੇਅਰੀ ਫਾਰਮਰ ਆ ਜੀ, ਉਹ ਜਦੋਂ ਟ੍ਰੇਨਿੰਗ ਕਰ ਲੈਂਦੇ ਨੇ, ਸਰਟੀਫਿਕੇਟ ਬਣ ਜਾਂਦਾ, ਤਾਂ ਵਿਭਾਗ ਵੱਲੋਂ 20 ਪਸ਼ੂਆਂ ਦਾ, 20 ਗਾਵਾਂ ਦਾ ਜਾਂ 10 ਮੱਝਾਂ ਦਾ ਕੈਟਲ ਸ਼ੈੱਡ ਆ ਜਿਹੜਾ, ਉਹਨਾਂ ਨੂੰ ਟ੍ਰੇਨਿੰਗ ਵਿੱਚ ਦੱਸਿਆ ਜਾਂਦਾ ਵੀ ਸਭ ਤੋਂ ਪਹਿਲਾਂ ਜਿਹੜਾ ਸ਼ੈੱਡ ਉਹ ਪਾਉਣਾ ਕਿਵੇਂ ਆ, ਕਿਹੜੀ ਡਾਇਰੈਕਸ਼ਨ ਦੇ ਵਿੱਚ ਪਾਉਣਾ, ਕਿੰਨੀ ਆਪਾਂ ਉਹਦੀ ਲੰਬਾਈ ਚੌੜਾਈ ਰੱਖਣੀ ਆ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਜਦੋਂ ਉਹ ਵਿਭਾਗੀ ਡਿਜ਼ਾਈਨ ਦੇ ਮੁਤਾਬਕ ਉਹ ਸ਼ੈੱਡ ਪਾ ਲੈਂਦੇ ਨੇ ਤਾਂ 20 ਪਸ਼ੂਆਂ ਦੀ ਮਤਲਬ 6 ਲੱਖ ਦਾ ਜਿਹੜਾ ਕੇਸ ਅਸੀਂ ਬੈਂਕਾਂ ਨੂੰ ਭੇਜਦੇ ਆ, ਉਹਦੇ ਵਿੱਚ ਜਿਹੜੀ 1.5 ਲੱਖ ਤੱਕ ਦੀ ਵਿੱਤੀ ਸਹਾਇਤਾ ਮਹਿਕਮੇ ਵੱਲੋਂ ਦਿੱਤੀ ਜਾਂਦੀ ਹੈ। ਤੇ ਜਿਹੜਾ 10 ਮੱਝਾਂ ਦਾ ਸ਼ੈੱਡ ਆ, 4 ਲੱਖ ਰੁਪਏ ਉਹਦੀ ਕੀਮਤ ਆ ਜੀ, ਉਹ ਤੇ 1 ਲੱਖ ਰੁਪਏ ਜਿਹੜੀ ਵਿੱਤੀ ਸਹਾਇਤਾ ਉਹ ਡੇਅਰੀ ਵਿਕਾਸ ਵਿਭਾਗ ਵੱਲੋਂ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੀ ਭਾਰਤ ਸਰਕਾਰ ਦੀ national live stock mission scheme ਆ, ਜਿਹੜੀ NLM scheme ਚੱਲ ਰਹੀ ਆ, ਤਾਂ ਉਹਦੇ ਵਿੱਚ ਵੀ ਆਪਾਂ ਜੇ ਡੇਅਰੀ ਫਾਰਮਰ ਨੇ ਫੀਡ ਐਂਡ ਫੋਡਰ ਯੂਨਿਟ ਲਾਉਣਾ, ਮਤਲਬ ਹਰੇ ਚਾਰੇ ਸੰਬੰਧੀ ਯੂਨਿਟ ਲਾਉਣਾ, ਜਿਹਦੇ ਵਿੱਚ ਉਹਨੇ ਫੋਡਰ ਹਾਰਵੈਸਟਰ ਖਰੀਦਣਾ, TMR ਖਰੀਦਣਾ, ਗੱਠਾਂ ਵਾਲੀ ਮਸ਼ੀਨ ਖਰੀਦਣੀ ਆ, ਤਾਂ ਉਹ ਜਿਹੜਾ ਕੀ ਆ ਜਾਂ ਆਪਣਾ ਟਰੈਕਟਰ ਟਰਾਲੀ ਖਰੀਦਣਾ, ਤਾਂ ਉਹਦੇ ਵਿੱਚ ਵੀ 50 ਲੱਖ ਤੋਂ ਲੈ ਕੇ 1 ਕਰੋੜ ਤੱਕ ਦਾ ਕੇਸ ਆ ਜਿਹੜਾ ਬੈਂਕ ਉਹ ਜਿਹੜਾ ਕੀ ਆ ਪ੍ਰੋਜੈਕਟ ਰਿਪੋਰਟ ਰਾਹੀਂ ਜਿਹੜਾ ਕੀ ਆ ਉਹਨਾਂ ਦੀ ਵੈਬਸਾਈਟ ਆ ਜਿਹੜੀ ਉਹ 'ਤੇ ਜਿਹੜਾ ਕੀ ਆ ਪ੍ਰੋਜੈਕਟ ਰਿਪੋਰਟ ਆ ਜਿਹੜੀ ਉਹ ਜਿਹੜੀ ਕੀ ਆ ਸਬਮਿਟ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਜਦੋਂ ਕੇਸ ਕਲੀਅਰ ਹੋ ਜਾਂਦਾ ਤਾਂ ਅਪ ਫਰੰਟ ਇਹਦੇ ਵਿੱਚ sabcidy ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਵੀ ਜਿਹੜੀ ਕੀ ਆ 50% sabcidy ਜਿਹੜੀ ਕੀ ਆ ਉਹ ਭਾਰਤ ਸਰਕਾਰ ਰਾਹੀਂ ਜਿਹੜੇ ਕੀ ਆ ਪੰਜਾਬ ਦੇ ਡੇਅਰੀ ਫਾਰਮਰਾਂ ਨੂੰ ਜਾਂ ਜਿੰਨੇ ਵੀ ਆਪਣੇ ਦੇਸ਼ ਦੇ ਡੇਅਰੀ ਫਾਰਮਰ ਆ ਉਹਨਾਂ ਨੂੰ ਦਿੱਤੀ ਜਾਂਦੀ ਆ, ਤਾਂ ਜੋ ਜਿਹੜਾ ਕੀ ਆ ਮਸ਼ੀਨਰੀਕਰਨ ਵਾਲੇ ਪਾਸੇ ਵੀ ਆ ਕੇ ਜਿਹੜਾ ਆਪਣੇ ਕਿੱਤੇ ਨੂੰ ਆ ਜਿਹੜਾ ਹੋਰ ਵਧੀਆ ਤਰੀਕੇ ਦੇ ਨਾਲ ਚਲਾ ਸਕਣ।
ਜੀ, ਤਾਂ ਮੈਨੂੰ ਲੱਗਦਾ ਵੀ ਸਾਡੇ ਨੌਜਵਾਨ ਕਿਸਾਨ ਭਰਾ ਜਿਨ੍ਹਾਂ ਨੂੰ ਇੰਨੀ ਵਿੱਤੀ ਸਹਾਇਤਾ ਵੀ ਦਿੱਤੀ ਜਾਂਦੀ ਹੈ, ਉਹ ਤੋਂ ਪਹਿਲਾਂ ਸਿਖਲਾਈ ਦਿੱਤੀ ਜਾਂਦੀ ਹੈ, ਸਿਖਲਾਈ ਵੀ ਮਨਸ਼ੂਰਸ਼ੁਦਾ ਕਿਉਂਕਿ ਸਰਟੀਫਿਕੇਟ ਵੀ ਹੈ ਜਿਹੜੇ ਸਿਖਲਾਈ ਦੇ ਉਹ ਦਿੱਤੇ ਜਾਂਦੇ ਆ। ਤਾਂ ਮੈਨੂੰ ਲੱਗਦਾ ਕਿਸਾਨ ਭਰਾ ਜਿਹੜੇ ਖਾਸ ਕਰਕੇ ਨੌਜਵਾਨ ਕਿਸਾਨ ਭਰਾ ਬਾਹਰ ਵੱਲ ਜਾ ਰਹੇ ਆ, ਪਰਿਵਾਰਾਂ ਦਾ ਖਰਚੇ ਵੀ ਬਹੁਤ ਉਹਦੇ 'ਚ ਹੋ ਰਹੇ ਆ, ਜਾਂ ਕੋਈ ਨਾ ਕੋਈ ਬੇਰੁਜ਼ਗਾਰ ਕਿਸਾਨ ਭਰਾ ਜੇਕਰ ਉਹ ਡੇਅਰੀ ਦੇ ਕਿੱਤੇ ਦੇ ਨਾਲ ਜੁੜਨਾ ਚਾਹੁੰਦਾ ਤਾਂ ਇਸ ਸਕੀਮ ਦੇ ਨਾਲ ਵਧੀਆ ਤਰੀਕੇ ਦੇ ਨਾਲ ਜੁੜਿਆ ਜਾ ਸਕਦਾ ਹੈ। ਤਾਂ ਜਿਹੜੇ ਸਾਡੇ ਕਿਸਾਨ ਭਰਾ ਡੇਅਰੀ ਕਿੱਤੇ ਦੇ ਨਾਲ ਜੁੜਨਾ ਚਾਹੁੰਦੇ ਆ, ਨੌਜਵਾਨ ਕਿਸਾਨ ਭਰਾ ਖਾਸ ਕਰਕੇ ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਨੂੰ ਕੀ ਸੁਨੇਹਾ ਦਿਓਗੇ ਡਾਕਟਰ ਸਾਹਿਬ?
ਤਾਂ ਜਿਵੇਂ ਕਿ ਤੁਸੀਂ ਗੱਲ ਕਰ ਰਹੇ ਹੋ ਵੀ ਅੱਜ ਦੇ ਸਮੇਂ ਵਿੱਚ ਆਪਾਂ ਵੇਖੀਏ ਵੀ ਬੇਰੁਜ਼ਗਾਰੀ ਜਾਂ ਆਪਾਂ ਹੋਰ ਜਿਹੜਾ ਚੀਜ਼ਾਂ ਬਹੁਤ ਵੱਧ ਰਹੀਆਂ, ਤਾਂ ਤੁਹਾਡੇ ਚੈਨਲ ਰਾਹੀਂ ਮੈਂ ਪੰਜਾਬ ਦੇ ਆਪਣੇ ਜਿੰਨੇ ਵੀ ਨੌਜਵਾਨ ਸਾਡੇ ਵੀਰਾਂ ਨੇ, ਭੈਣਾਂ ਨੇ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਆਪਣਾ ਬਾਹਰ ਜਾ ਕੇ ਵੀ ਆਪਾਂ ਨੂੰ ਜਿਹੜਾ ਕੀ ਹੈ ਬਹੁਤ ਮਿਹਨਤ ਕਰਨੀ ਪੈਂਦੀ ਆ, ਪਰ ਜੇ ਤੁਸੀਂ ਇੱਥੇ ਹੀ ਰਹਿ ਕੇ ਵਿਭਾਗ ਤੋਂ ਟ੍ਰੇਨਿੰਗ ਲਓਗੇ, ਠੀਕ ਆ, ਵਿਭਾਗ ਤੋਂ ਟ੍ਰੇਨਿੰਗ ਲੈ ਕੇ ਪਸ਼ੂਆਂ ਲਈ ਆਪਾਂ ਕਿਵੇਂ ਕਿਹੜੀਆਂ ਉਹਨਾਂ ਦੀ ਮਤਲਬ ਕਿੱਤੇ ਨੂੰ ਮਜ਼ਬੂਤ ਬਣਾਉਣ ਲਈ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹਦੇ ਵੱਲ ਧਿਆਨ ਦਿਓਗੇ, ਇੱਥੇ ਹੀ ਮਿਹਨਤ ਕਰੋਗੇ, ਤਾਂ ਇਸ ਕਿੱਤੇ ਦੇ ਵਿੱਚ ਵੀ ਤੁਸੀਂ ਜਿਹੜਾ ਕੀ ਹੈ ਬਹੁਤ ਮਹਾਰਤ ਹਾਸਲ ਕਰ ਸਕਦੇ ਆ ਤੇ ਇੱਕ ਚੰਗੀ ਕਮਾਈ ਵਾਲਾ ਕਿੱਤਾ ਜਿਹੜਾ ਇਹ ਤੁਹਾਡਾ ਬਣ ਸਕਦਾ। ਤੇ ਸਾਡੇ ਜਿਹੜਾ ਮਹਿਕਮੇ ਨਾਲ ਜੁੜੇ ਹੋਏ ਬਹੁਤ ਡੇਅਰੀ ਫਾਰਮ ਇਹੋ ਜਿਹੇ ਹੈਗੇ ਆ ਜਿਹੜੇ ਕਿ ਆਪ ਵੀ ਜਿਹੜਾ ਡੇਅਰੀ ਦਾ ਕਿੱਤਾ ਕਰ ਰਹੇ ਆ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਬੱਚੇ ਆ, ਨੌਜਵਾਨ ਬੱਚੇ ਆ, ਉਹਨਾਂ ਨੂੰ ਵੀ ਇਸ ਬਾਹਰ ਜਾਣ ਦੀ ਥਾਂ ਇਸ ਕਿੱਤੇ ਵੱਲ ਜਿਹੜਾ ਕੀ ਆ ਲਾ ਰਹੇ ਆ। ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਸਾਡੇ ਨੌਜਵਾਨ ਵੀਰ ਭੈਣ ਜਿਹੜੇ ਸੁਣ ਰਹੇ ਨੇ ਵੀ ਇਹ ਕਿੱਤੇ ਦੀ ਟ੍ਰੇਨਿੰਗ ਕਰੋ, ਇਸ ਕਿੱਤੇ ਵੱਲ ਜਿਹੜਾ ਉਤਸ਼ਾਹਿਤ ਹੋ ਤੇ ਵਧੀਆ ਜਿਹੜੇ ਨਸਲ ਦੇ ਪਸ਼ੂ ਰੱਖ ਕੇ ਇੱਥੇ ਜਿਹੜੀ ਕਮਾਈ ਕਰੋ। ਇਹ ਸੁਨੇਹਾ ਮੈਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਦੇਣਾ ਚਾਹੁੰਦਾ।
ਜੀ ਡਾਕਟਰ ਸਾਹਿਬ, ਤੁਸੀਂ ਇਹ ਜਾਣਕਾਰੀਆਂ ਸਾਡੇ ਨੌਜਵਾਨ ਸਰੋਤਿਆਂ ਤੱਕ ਪਹੁੰਚਾਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, thank you ਜੀ।
ਜੀ, ਤਾਂ ਨੌਜਵਾਨ ਕਿਸਾਨ ਭਰਾਵੋ, ਡੇਅਰੀ ਦਾ ਕਿੱਤਾ ਜੇ ਅਸੀਂ ਲਾ ਲਈਏ ਤਾਂ ਸਾਡੇ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਸਭ ਤੋਂ ਵੱਡਾ ਸਹਾਇਕ ਕਿੱਤਾ ਹੈ। ਸਾਡੇ ਬਹੁਤ ਸਾਰੇ ਕਿਸਾਨ ਭਰਾ ਦੁੱਧ ਦੀਆਂ ਪਰਿਵਾਰਕ ਲੋੜਾਂ ਨੂੰ ਪੂਰਾ ਕਰਨ ਵਾਸਤੇ ਜਾਂ ਦੁੱਧ ਦੀਆਂ ਬਾਜ਼ਾਰੂ ਲੋੜਾਂ ਨੂੰ ਪੂਰਾ ਕਰਨ ਵਾਸਤੇ ਇਸ ਸਹਾਇਕ ਕਿੱਤੇ ਦੇ ਨਾਲ ਜੁੜੇ ਹੋਏ ਹੈ। ਜੇਕਰ ਸਾਡੇ ਕਿਸਾਨ ਭਰਾ ਪੰਜਾਬ ਡੇਅਰੀ ਵਿਕਾਸ ਬੋਰਡ ਪੰਜਾਬ ਦੇ ਨਾਲ ਜੁੜ ਕੇ ਜੇਕਰ ਇਹਨਾਂ ਸਬਸਿਡੀਜ਼ ਜਿਹੜੀਆਂ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਹੈ ਉਹਦਾ ਫਾਇਦਾ ਉਠਾਉਣਗੇ ਤਾਂ ਮੈਨੂੰ ਲੱਗਦਾ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਡੇਅਰੀ ਦਾ ਕਿੱਤਾ ਸ਼ੁਰੂ ਕਰ ਸਕਦੇ ਆ। ਇਸ ਜਾਣਕਾਰੀ ਦੇ ਨਾਲ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ, ਮੇਰੇ ਨਾਲ ਰਿੰਪੀ ਬਰਾੜ ਨੂੰ ਦਿਓ ਆਗਿਆ। ਚੈਨਲ Punjab Aala Podcast.